ਖੰਨਾ ਪੁਲਿਸ ਵੱਲੋਂ ਸਮਰਾਲਾ ਇਲਾਕੇ 'ਚ ਲੁਧਿਆਣਾ ਚੰਡੀਗੜ੍ਹ ਹਾਈਵੇ ਤੇ ਓਬੇਰ ਟੈਕਸੀ ਡਰਾਈਵਰ ਦੇ ਕਤਲ ਦਾ ਮਾਮਲਾ ਟਰੇਸ ਕੀਤਾ ਗਿਆ ਹੈ। ਪੁਲਿਸ ਨੇ ਮੁਲਜ਼ਮ ਸਤਪਾਲ ਵਾਸੀ ਮਕਾਨ ਨੰਬਰ ਤਿੰਨ ਸੌ ਬਵੰਜਾ ਰਾਮ ਦਰਬਾਰ ਫੇਸ ਚੰਡੀਗੜ੍ਹ ਨੂੰ ਗ੍ਰਿਫਤਾਰ ਕਰ ਲਿਆ। ਇਹ ਮੂਲ ਰੂਪ ਵਿੱਚ ਮੁਜ਼ੱਫਰਨਗਰ ਯੂਪੀ ਦਾ ਰਹਿਣ ਵਾਲਾ ਹੈ। ਉਸ ਦੇ ਕਬਜ਼ੇ ਵਿੱਚੋਂ ਪੁਆਇੰਟ ਬੱਤੀ ਬੋਰ ਦੀ ਇੱਕ ਦੇਸੀ ਪਿਸਤੌਲ, ਦੋ ਮੈਗਜ਼ੀਨ ਤੇ ਛੇ ਕਾਰਤੂਸ ਬਰਾਮਦ ਹੋਏ ਹਨ। ਮ੍ਰਿਤਕ ਦੀ ਪੁਰਾਣੀ ਕਾਰ ਤਹਿਸੀਲ ਡੇਰਾਬੱਸੀ ਦੀ ਪਾਰਕਿੰਗ ਵਿੱਚੋਂ ਬਰਾਮਦ ਹੋਈ ਹੈ। ਖੰਨਾ, ਲੁਧਿਆਣਾ, ਚੰਡੀਗੜ੍ਹ ਅਤੇ ਯੂਪੀ ਪੁਲਿਸ ਦੀ ਸਾਂਝੀ ਕਾਰਵਾਈ। ਦਸ ਅਗਸਤ ਦੀ ਸਵੇਰ ਨੂੰ ਵਾਪਰੇ ਇਸ ਕਤਲकांਡ ਵਿੱਚ ਓਬੇਰ ਟੈਕਸੀ ਡਰਾਈਵਰ ਰਵੀ ਕੁਮਾਰ ਵਾਸੀ ਚੰਡੀਗੜ੍ਹ ਨੂੰ ਗੋਲੀ ਮਾਰ ਦਿੱਤੀ ਗਈ ਸੀ। ਖੰਨਾ ਪੁਲਿਸ ਵੱਲੋਂ ਮੁਲਜ਼ਮਾਂ ਦੀ ਪਛਾਣ ਕਰਨ ਤੋਂ ਬਾਅਦ ਲੁਧਿਆਣਾ, ਚੰਡੀਗੜ੍ਹ ਤੇ ਯੂਪੀ ਪੁਲਿਸ ਦਾ ਸਾਂਝਾ ਆਪਰੇਸ਼ਨ ਚਲਾਇਆ ਗਿਆ। ਦੋਸ਼ੀ ਨੂੰ ਬੱਤੀ ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰ ਲਿਆ ਗਿਆ। ਐਸਐਸਪੀ ਖੰਨਾ ਅਸ਼ਵਨੀ ਗੁਟਿਆਲ ਨੇ ਦੱਸਿਆ ਕਿ ਰਵੀ ਕੁਮਾਰ ਅਤੇ ਸਤਪਾਲ ਦੋਵੇਂ ਰਾਮ ਦਰਬਾਰ ਇਲਾਕੇ ਦੇ ਨਿਵਾਸੀ ਸਨ। ਰਵੀ ਕੁਮਾਰ ਦੀ ਪਤਨੀ ਪਿੰਕੀ ਦੇ ਪਰਿਵਾਰ ਦੇ ਸਤਪਾਲ ਨਾਲ ਚੰਗੇ ਸੰਬੰਧ ਸਨ। ਜਾਣ ਪਛਾਣ ਕਾਰਨ ਉਸ ਦੀ ਪੁਰਾਣੀ ਦੁਸ਼ਮਣੀ ਸੀ। ਨੌਂ ਅਗਸਤ ਦੀ ਰਾਤ ਨੂੰ ਜਦੋਂ ਦੋਵੇਂ ਲੁਧਿਆਣਾ ਛੱਡਣ ਆਏ ਤਾਂ ਵਾਪਸੀ ਸਮੇਂ ਉਹਨਾਂ ਦੀ ਲੜਾਈ ਹੋ ਗਈ। ਰਵੀ ਕੁਮਾਰ ਨੇ ਆਪਣੇ ਆਪ ਨੂੰ ਬਚਾਉਣ ਲਈ ਟੈਕਸੀ ਰੋਕ ਲਈ ਸੀ। ਲੜਾਈ ਇੰਨੀ ਵੱਧ ਗਈ ਕਿ ਸਤਪਾਲ ਨੇ ਗੋਲੀ ਚਲਾ ਦਿੱਤੀ। ਗੋਲੀ ਉਸ ਦੀ ਬਾਂਹ ਵਿੱਚੋਂ ਨਿਕਲ ਕੇ ਉਸ ਦੀ ਛਾਤੀ ਵਿੱਚ ਲੱਗੀ। ਰਵੀ ਕੁਮਾਰ ਦੀ ਮੌਤ ਹੋ ਗਈ। ਐਸਐਸਪੀ ਨੇ ਦੱਸਿਆ ਕਿ ਲੜਾਈ ਇੱਕ ਔਰਤ ਨੂੰ ਲੈ ਕੇ ਹੋਈ, ਜਿਸ ਬਾਰੇ ਅਜੇ ਤੱਕ ਕੋਈ ਖੁਲਾਸਾ ਨਹੀਂ ਕੀਤਾ ਜਾ ਸਕਿਆ, ਪਰ ਸਾਫ਼ ਹੈ ਕਿ ਰਵੀ ਕੁਮਾਰ ਦੀ ਪਤਨੀ ਪਿੰਕੀ ਦੀ ਇਸ ਵਿੱਚ ਕੋਈ ਭੂਮਿਕਾ ਨਹੀਂ ਹੈ। ਮੇਰਠ ਜੇਲ੍ਹ ਵਿੱਚ ਤੇਰਾਂ ਸਾਲ ਬਿਤਾਉਣ ਤੋਂ ਬਾਹਰ ਆਇਆ ਸੀ ਇਹ ਅ, ਮੁਲਜ਼ਮ ਜਿਹੜਾ ਹੈਗਾ ਆ। ਐਸਐਸਪੀ ਗੁਟਿਆਣਾ ਨੇ ਦੱਸਿਆ ਕਿ ਘਟਨਾ ਤੋਂ ਬਾਅਦ ਮੁਲਜ਼ਮ ਕਾਰ ਭਜਾ ਕੇ ਲੈ ਗਏ। ਮੋਹਾਲੀ ਤੋਂ ਪਿੰਜੌਰ ਗਿਆ ਸੀ ਗਿਆ ਸੀ ਫਿਰ ਵਾਪਸ ਆ ਕੇ ਡੇਰਾ ਬਿਸਕੀ- ਬਸੀ ਵਿਖੇ ਕਾਰ ਖੜੀ ਕਰਕੇ ਮੁਜ਼ੱਫਰਨਗਰ ਚਲੇ ਗਏ। ਮੁਲਜ਼ਮ ਸਤਪਾਲ ਦਾ ਅਪਰਾਧਿਕ ਰਿਕਾਰਡ ਹੈ। ਮੁਜ਼ੱਫਰਨਗਰ ਵਿੱਚ ਦਰਜ ਹੋਏ ਕਤਲ ਕੇਸ ਵਿੱਚ ਤੇਰਾਂ ਸਾਲ ਜੇਲ੍ਹ ਬਿਤਾਉਣ ਤੋਂ ਬਾਅਦ ਉਹ ਫਰਵਰੀ ਵੀਹ ਸੌ ਚੌਵੀ ਵਿੱਚ ਮੇਰਠ ਜੇਲ੍ਹ ਚੋਂ ਬਾਹਰ ਆਇਆ ਸੀ। ਮੇਰਠ ਚੋਂ ਚੋਰੀ ਅਤੇ ਚੰਡੀਗੜ੍ਹ ਚੋਂ ਲੜਾਈ ਦਾ ਮਾਮਲਾ ਵੀ ਦਰਜ ਹੈ। ਮੁਲਜ਼ਮਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁਲਿਸ ਹਿਰਾਸਤ ਤੋਂ ਭੱਜਣ ਦੀ ਕੋਸ਼ਿਸ਼। ਐਸਐਸਪੀ ਗੁਟਿਆਣਾ ਨੇ ਦੱਸਿਆ ਕਿ ਅ, ਮੁਲਜ਼ਮ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਪਿਸਤੌਲ ਬਰਾਮਦ ਕੀਤਾ ਜਾਣਾ ਸੀ ਤਾਂ ਮੁਲਜ਼ਮਾਂ ਦੇ ਇਸ਼ਾਰੇ ਤੇ ਪੁਲਿਸ ਘਟਨਾ ਵਾਲੀ ਥਾਂ ਤੇ ਪਹੁੰਚ ਗਈ। ਉੱਥੋਂ ਮੁਲਜ਼ਮ ਨੇ ਪੁਲਿਸ ਹਿਰਾਸਤ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ, ਭੱਜਦੇ ਹੋਏ ਡਿੱਗ ਪਿਆ ਤੇ ਉਸ ਦੀ ਬਾਂਹ ਟੁੱਟ ਗਈ। ਪੁਲਿਸ ਨੇ ਤੁਰੰਤ ਉਸ ਨੂੰ ਕਾਬੂ ਕਰਕੇ ਪਿਸਤੌਲ ਬਰਾਮਦ ਕਰ ਲਈ ਹੈ। ਆਓ ਦੇਖਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ।
ਸ਼ਨੀਵਾਰ ਨੂੰ ਅਗਸਤ ਗਿਆਰ੍ਹਵੀਂ ਇੱਕ ਮਰਡਰ ਕੇਸ ਰਿਪੋਰਟ ਹੋਇਆ ਸੀਗਾ ਸਮਰਾਲਾ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ, ਲੁਧਿਆਣਾ ਔਰ ਚੰਡੀਗੜ੍ਹ ਜੋ ਹਾਈਵੇ ਹੈਗੇ, ਅਮ, ਉਹਦੇ ਵਿੱਚ ਇੱਕ ਵਿਕਟਿਮ ਰਵੀ ਕੁਮਾਰ, ਇੱਕ ਟੈਕਸੀ ਡਰਾਈਵਰ ਸੀਗਾ, ਉਹਨਾਂ ਦੀ ਉੱਥੇ ਬੋਡੀ ਮਿਲੀ ਸੀ। ਤੋ ਉਹਦੇ ਇਨਵੈਸਟੀਗੇਸ਼ਨ ਕਰਦੇ ਹੋਏ, ਉਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ, ਉਹਦੇ ਵਿੱਚ ਜੋ ਮੇਨ ਮੁਲਜ਼ਮ ਸੀਗਾ, ਜੋ ਅਕਿਊਜ਼ਡ ਹੈ, ਸਤਪਾਲ ਨਾਮ ਦਾ ਇੱਕ ਵਿਅਕਤੀ ਤੋਂ ਵਿਅਕਤੀ ਦਾ ਗ੍ਰਿਫਤਾਰੀ ਹੋਈ ਹੈਗੀ ਹੈ। ਔਰ ਇਸ ਕ੍ਰਾਈਮ ਨੂੰ ਕਮਿਟ ਕਰ ਅ, ਕ- ਕਰਨ ਲਈ ਜੋ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀਗਾ, ਉਹ ਵੈਪਨ ਦਾ ਵੀ ਅ, ਜੋ ਅੱਜ ਦਾ ਰਿਕਵਰੀ ਹੋਈ ਹੈ। ਤੋ ਫਿਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਅ, ਇਹ ਇਨਫੋਰਮ ਕਰਨਾ ਚਾਹੁੰਦੇ ਸੀਗੇ ਕਿ ਜੋ ਮਰਡਰ ਹੋਇਆ ਸੀਗਾ ਹਾਈਵੇ ਦੇ ਉੱਤੇ, ਤੋਂ ਉਹਨਾਂ ਨੂੰ ਅ, ਖੰਨਾ ਪੁਲਿਸ ਨੇ ਉਹਨਾਂ ਦੀ ਟੀਮ ਵੱਖ-ਵੱਖ ਡਿਫਰੈਂਟ ਆਪਣੀ ਪੁਲਿਸ ਡਿਸਟ੍ਰਿਕਟਸ ਦੇ ਨਾਲ ਮਿਲ ਕੇ ਅ, ਚੌਵੀ ਘੰਟੇ ਦੇ ਅੰਦਰ ਟਰੇਸ ਕੀਤਾ ਔਰ ਬੱਤੀ ਘੰਟੇ ਦੇ ਅੰਦਰ ਅੰਦਰ ਉਹਨਾਂ ਦੀ ਮੁਜਰਿਮ ਦਾ ਅਰੈਸਟ ਵੀ ਕੀਤੀ ਹੈਗੀ ਹੈ। ਇਹਦੇ ਵਿੱਚ ਮੈਂ ਸਪੈਸ਼ਲ ਮੈਂਸ਼ਨ ਕਰਨਾ ਚਾਹਾਂਗੀ ਕਿ ਆਪਣੀ ਸੀਪੀ ਲੁਧਿਆਣਾ ਸ਼੍ਰੀ ਕੁਲਦੀਪ ਚਹਿਲ ਜੀ ਨਾਲ ਐਸਐਸਪੀ ਚੰਡੀਗੜ੍ਹ ਅ, ਕੰਵਰਦੀਪ ਕੌਰ ਜੀ ਔਰ ਮੁਜ਼ੱਫਰਨਗਰ ਪੁਲਿਸ ਯੂਪੀ ਦਾ, ਉਹਨਾਂ ਦੇ ਮਦਦ ਨਾਲ, ਉਹਨਾਂ ਦੀ ਇੱਕ ਜੁਆਇੰਟ ਆਪਰੇਸ਼ਨ ਦੇ ਨਾਲ ਇਹ ਵਾਲਾ ਜੋ ਸੈਂਸੇਸ਼ਨਲ ਕ੍ਰਾਈਮ ਸੀਗਾ, ਉਹਨਾਂ ਨੂੰ ਅਸੀਂ ਰਿਕਾਰਡ ਟਾਈਮ ਦੇ ਵਿੱਚ ਜੋ ਹੱਲ ਕਰਨ ਪਾਏ ਜੀ।
ਤੇ ਮੈਮ, ਮੋਟਿਵ ਕੀ ਰਿਹਾ ਇਸ ਦੇ ਪਿੱਛੇ, ਮਰਡਰ ਦੇ ਪਿੱਛੇ?
ਅ, ਜੀ, ਇਹਦੇ ਵਿੱਚ ਜੋ ਪ੍ਰੀਲਿਮਿਨਰੀ ਹਾਲੇ ਤੱਕ ਦੀ ਜੋ ਸਾਡੀ ਪੁੱਛਗਿੱਛ ਹੋਈ ਹੈਗੀ ਹੈ, ਉਹਦੇ ਵਿੱਚ ਇਹਦਾ ਨਿ- ਨਿੱਜੀ ਰੰਜਿਸ਼ ਅ, ਜੋ ਹੈਗਾ ਉਹ ਸਾਹਮਣੇ ਆਈ ਹੈ। ਦੋਵੇਂ ਜੋ ਵਿਕਟਿਮ ਰਵੀ ਕੁਮਾਰ ਔਰ ਜੋ ਅ, ਮੁਜਰਿਮ ਸਤਪਾਲ, ਇਹ ਦੋਵੇਂ ਰਾਮ ਦਰਬਾਰ ਏਰੀਆ ਦੇ ਰਹਿਣ ਵਾਲੇ ਹੈਗੇ ਆ ਔਰ ਜੋ ਅ, ਰਵੀ ਕੁਮਾਰ ਦੀ ਵਾਈਫ ਪਿੰਕੀ ਜੋ ਹੈਗੀ ਆ, ਉਹ ਉਹਨਾਂ ਦੀ ਫੈਮਿਲੀ ਜੋ ਹੈ ਉਹ ਸਤਪਾਲ ਨੂੰ ਜਾਣਦੀ ਸੀਗੀ ਪਹਿਲੇ ਵੀ। ਉਹ ਆਪਸ 'ਚ ਇੱਕ ਸਾਰੇ ਸਾਰੇ ਇੱਕ ਦੂਜੇ ਨੂੰ ਜਾਣਦੇ ਸੀਗੇ, ਲੇਕਿਨ ਐਗਜ਼ੈਕਟ ਕਾਰਨ ਕੀ ਹੈਗੇ, ਕਿਉਂ ਇਹਨਾਂ ਦੇ ਆਪਸ 'ਚ ਇਸ ਤਰੀਕੇ ਦੇ ਨਾਲ ਗੁੱਸਾ ਸੀਗਾ, ਉਹ ਹਲੇ ਅੱਗੇ ਦੀ ਆਪਣੀ ਪੁੱਛਗਿੱਛ ਦੇ ਆਉਣ ਵਾਲੀ ਹੈਗੀ ਹੈ। ਲੇਕਿਨ ਇਹਦੇ ਵਿੱਚ ਮੈਂ ਇੱਕ ਗੱਲ ਅ, ਬਹੁਤ ਕਲੀਅਰ ਕਰਨਾ ਚਾਹਾਂਗੀ, ਇਹ ਇਹਦੇ ਵਿੱਚ ਕੋਈ ਲੁੱਟ ਦਾ ਗੱਲ ਨਹੀਂ ਸੀਗਾ। ਇਹਨੇ ਆਪ ਬੁੱਕ ਕਰਕੇ ਅ, ਲੁਧਿਆਣੇ ਤੱਕ ਆਏ ਸੀਗੇ ਰਾਤੀ ਔਰ ਲੁਧਿਆਣੇ ਤੋਂ ਜਦੋਂ ਵਾਪਸ ਜਾ ਰਹੇ ਸੀਗੇ, ਉੱਥੇ ਇਹਨਾਂ ਦੀ ਆਪਸ 'ਚ ਝਗੜਾ ਹੋ ਗਿਆ ਔਰ ਇਹਨੇ ਟੈ- ਟੈਕਸੀ ਰੋਕੀ ਸੀਗੀ ਜੋ ਅ, ਸਮਰਾਲੇ ਰੋਡ ਦੇ ਵਿੱਚ ਆਪਣੇ ਮਤਲਬ ਰਿਲੀਵ ਕਰਨ ਨੂੰ ਆਪਣੇ ਆਪ ਨੂੰ, ਤੇ ਉੱਥੇ ਇਹਨਾਂ ਦੇ ਆਪਸ 'ਚ ਜੋ ਅ, ਝਗੜਾ ਹੋ ਗਿਆ ਔਰ ਝਗੜਾ ਇੰਨਾ ਵੱਡ- ਇੰਨਾ ਵੱਧ ਗਿਆ ਕਿ ਇਹਨਾਂ ਇਹ ਸਤਪਾਲ ਨੇ ਉਹਦੇ ਤੇ ਗੋਲੀ ਚਲਾਤੀ। ਇੱਕ ਗੋਲੀ ਜੋ ਹੈਗਾ ਲੱਗੀ ਹੈਗੀ ਆ, ਉਹ ਉਹਨਾਂ ਦੇ ਅ, ਸੱਜੇ ਬਾਂਹ ਤੇ ਲੱਗੀ ਹੈ ਔਰ ਬਾਂਹ ਤੋਂ ਫਿਰ ਪਾਸ ਥਰੂ ਹੋ ਕੇ ਉਹਦੇ ਚੈਸਟ ਦੇ ਵਿੱਚ ਲੌਜ ਹੋਇਆ, ਉਹਦੇ ਕਾਰਨ ਉਹਨਾਂ ਦੀ ਡੈਥ ਹੋਈ ਹੈ ਜੀ।
ਤੇ ਮੈਮ, ਜਿਹੜੀ ਇਹ ਰੰਜਿਸ਼ ਹੈ, ਵਿੱਚ ਟਾਈਪ ਆਫ ਕੋਈ ਪ੍ਰਾਪਰਟੀ ਦੀ ਹੈ, ਜੋ ਪੈਸੇ ਦੀ ਹੈ, ਕੋਈ ਲੇਡੀਜ਼ ਨਾਲ ਫਰੈਂਡਸ਼ਿਪ ਦੀ ਹੈ, ਕਿਸ ਤਰ੍ਹਾਂ ਦੀ ਰੰਜਿਸ਼ ਹੈ?
ਜੀ, ਅ, ਇਹ ਪ੍ਰਾਪਰਟੀ ਦਾ ਨਹੀਂ ਹੈਗੀ, ਲੇਕਿਨ ਇਹਨਾਂ ਦੀ ਆਪਸ 'ਚ ਹਾਲੇ ਤੱਕ ਮੈਂ ਤੁਹਾਨੂੰ ਜਿਵੇਂ ਕਹਿ ਰਹੀ ਹਾਂ ਜੀ, ਐਗਜ਼ੈਕਟ ਕਲੀਅਰ ਹੋਣੀ ਬਾਕੀ ਹੈਗੀ, ਲੇਕਿਨ ਅ, ਜਹਾਂ ਤੱਕ ਹਮੇਂ ਜੋ ਪਤਾ ਚੱਲੀ ਹੈਗੀ ਹੈ, ਉਹ ਲੇਡੀਜ਼ ਨੂੰ ਲੈ ਕੇ ਹੈਗਾ। ਬਟ ਇਹਦੇ ਵਿੱਚ ਜੋ ਰਵੀ ਕੁਮਾਰ ਦੀ ਵਾਈਫ ਸੀਗੀ, ਉਹਨਾਂ ਦੀ ਕੋਈ ਰੋਲ ਨਹੀਂ ਆਈ ਹੈ ਸਾਹਮਣੇ ਸਾਹਮਣੇ ਜੋ ਸਤਪਾਲ ਔਰ ਉਹਨਾਂ ਦੀ ਫੈਮਿਲੀ ਨੂੰ ਲੈ ਕੇ ਆਪਸ 'ਚ ਜੋ ਦਿੱਕਤ ਸੀਗਾ।
ਕੋਈ
ਤੇ ਕਾਰ ਕਿੱਥੋਂ ਬਰਾਮਦ
ਜੀ,
ਪੁਰਾਣੀ ਬੈਕਗ੍ਰਾਉਂਡ ਤਾਂ ਨਹੀਂ ਸੀ ਮੈਮ ਕ੍ਰਿਮੀਨਲ?
ਹੋਈ ਹੈ ਜੀ?
ਇਹਨਾਂ ਦੀ ਪੁਰਾਣੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਜੀ। ਆਲਰੇਡੀ ਇਹਦੇ ਉੱਤੇ ਇੱਕ ਮਰਡਰ ਦਾ ਕੇਸ ਦਰਜ ਹੈਗਾ। ਨਾਲੇ ਇਹਨਾਂ ਦੇ ਇੱਕ ਇੱਕ ਮਹੀਨਾ ਪਹਿਲਾਂ ਹੀ ਇਹਨਾਂ ਨੇ ਇੱਕ ਆਲਟੋ ਗੱਡੀ ਅ, ਉੱਥੇ ਚੋਰੀ ਕੀਤਾ ਸੀਗਾ ਔਰ ਇੱਕ ਬਾਈਕ ਚੋਰੀ ਦਾ ਵੀ ਇਹਦੇ ਉੱਤੇ ਪਰਚਾ ਹੈਗਾ ਜੀ।
ਤੇ ਗੱਡੀ ਕਿੱਥੋਂ ਬਰਾਮਦ ਕੀਤੀ ਹੈ?
ਗੱਡੀ ਜੋ ਹੈਗਾ ਜੀ, ਇਹ ਡੇਰਾਬੱਸੀ ਤੋਂ ਡੇਰਾਬੱਸੀ ਤੋਂ ਬਰਾਮਦ ਹੋਈ ਹੈ, ਡੇਰਾਬੱਸੀ ਮੋਹਾਲੀ ਜ਼ਿਲ੍ਹੇ ਤੋਂ। ਇਹਨੇ ਅ, ਇੱਥੋਂ ਦੀ ਲੈ ਕੇ ਗਿਆ ਗੱਡੀ ਅੱਗੇ ਅ, ਵੱਖ-ਵੱਖ, ਜਿਵੇਂ ਅ, ਮੋਹਾਲੀ ਜ਼ਿਲ੍ਹੇ ਤੋਂ ਅੱਗੇ ਜਾ ਕੇ ਪਿੰਜੌਰ ਵੀ ਸਪੌਟ ਹੋਇਆ। ਪਿੰਜੌਰ ਤੋਂ ਬਾਅਦ ਫਾਈਨਲੀ ਇਹਨੇ ਫਿਰ ਵਾਪਸ ਲੈ ਕੇ ਆਇਆ ਡੇਰਾਬੱਸੀ, ਅ, ਡੇਰਾਬੱਸੀ ਰੱਖਤਾ, ਡੇਰਾਬੱਸੀ ਪਾਰਕ ਕਰਕੇ ਫਿਰ ਅੱਗੇ ਇਹ ਆਪਣੇ ਅ, ਅੱਗੇ ਚਲ ਗਿਆ ਜੀ ਅ, ਮੁਜ਼ੱਫਰਨਗਰ।
ਤੇ ਮੈਮ, ਇਨਵੋਲਵਮੈਂਟ ਕਿਸੇ ਹੋਰ ਦੀ ਵੀ ਨਜ਼ਰ ਆਈ ਇਸ ਦੇ ਵਿੱਚ, ਕੋਈ ਇਕੱਲਾ ਤਾਂ ਇਸ ਤਰੀਕੇ ਦਾ ਕਰ ਸਕਦਾ?
ਤੇ ਜਿਹੜਾ ਇਹਦਾ ਕ੍ਰਿਮੀਨਲ
ਨਹੀਂ ਜੀ, it is just one shot.
Okay.
ਇੱਕ ਗੋਲੀ ਲੱਗੀ ਹੈਗੀ ਹੈ ਤੋ ਇਹਨਾਂ ਕੋਲ ਇਹ ਨਜਾਇਜ਼ ਅਸਲਾ ਸੀਗਾ, ਕਿਉਂਕਿ ਇਹਦਾ ਆਲਰੇਡੀ ਕ੍ਰਿਮੀਨਲ ਬੈਕਗ੍ਰਾਉਂਡ ਸੀਗਾ। ਤੋ ਉਹਦੇ ਕਰਕੇ ਆਪਾਂ ਇਹਦੇ ਇਹਦੇ ਵਿੱਚ ਕਿਸੇ ਦਾ ਇਨਵੋਲਵਮੈਂਟ ਨਹੀਂ ਹੈਗੀ ਆ, ਕਿਉਂਕਿ ਟਰੈਵਲ ਕਰ ਰਹੇ ਸੀਗੇ ਉਹ ਲੁਧਿਆਣੇ, ਚੰਡੀਗੜ੍ਹ ਤੋਂ ਲੁਧਿਆਣੇ, ਲੁਧਿਆਣੇ ਤੋਂ ਫਿਰ ਵਾਪਸ। ਪੂਰੇ ਇੰਟਾਇਰ ਜਰਨੀ ਦੇ ਵਿੱਚ ਬਸ ਇਹੀ ਸੀਗੇ ਨਾ ਆਪ ਆਪ ਆਸ਼- ਅ, ਜੋ ਅ, ਅ, ਕਾਰ ਦੇ ਵਿੱਚ ਕੋਈ ਕਿਸੇ ਦਾ ਇਨਵੋਲਵਮੈਂਟ ਨਹੀਂ ਹੈਗੀ।
ਜਿਸ ਤਰ੍ਹਾਂ ਦੱਸਿਆ ਇਹਨੇ ਪਹਿਲਾਂ ਵੀ ਕਈ ਸਾਲ ਜੇਲ੍ਹ 'ਚ ਕੱਟੇ ਨੇ, ਕਾਈਂਡਲੀ ਸ਼ੇਅਰ ਕਰੋਗੇ ਕਿਸ ਕੇਸ ਦੇ ਵਿੱਚ ਕਿੰਨਾ ਸਮਾਂ ਰਿਹਾ?
ਜੀ। ਅ, ਇਹਦੇ ਵਿੱਚ ਜੇ ਕੋਈ ਮਰਡਰ ਕੇਸ ਦਾ ਹੈਗਾ, ਬਟ ਐਗਜ਼ੈਕਟਲੀ ਉਹ ਕਿੱਥੇ ਦਰਜ ਨੇ ਇਹ ਸਾਨੂੰ ਪਤਾ ਚੱਲਿਆ ਕਿ ਫਰ ਇਸੀ ਸਾਲ ਫਰਵਰੀ ਦੇ ਵਿੱਚ ਜੋ ਹੈਗਾ ਉਹ ਅ, ਮੇਰਠ ਜੇਲ੍ਹ ਤੋਂ ਬਾਹਰ ਆਇਆ ਸੀਗਾ। ਇਹ ਪਿੱਛੋਂ ਜੋ ਹੈਗੇ ਆ, ਇਹ ਮੁਜ਼ੱਫਰਨਗਰ ਦੇ ਉਹਨਾਂ ਦੇ ਆਪਸ 'ਚ ਉਹ ਰਿਲੇਸ਼ਨ ਹੈਗੀ ਹੈ, ਵਿੱਚੋਂ ਮਾਈਗ੍ਰੇਟਿਡ ਸੀਗੇ, ਇਹਨਾਂ ਨੇ ਇੱਥੇ ਚੰਡੀਗੜ੍ਹ ਮਾਈਗ੍ਰੇਟ ਕੀਤਾ ਸੀਗਾ। ਇਹਨਾਂ ਦੀ ਮੇਰਠ ਦੇ ਵਿੱਚ ਵੀ ਹੈਗੀ ਹੈ ਰਿਸ਼ਤੇਦਾਰੀ ਆ ਔਰ ਮੁਜ਼ੱਫਰਨਗਰ ਦੇ ਵਿੱਚ ਵੀ ਰਿਸ਼ਤੇਦਾਰੀ ਹੈ ਵਿੱਚ ਜੀ। ਹਾਂਜੀ
ਯੈਸ।
ਜੀ। ਐਕਚੁਅਲੀ ਅੱਜ ਦੇ ਕਿਉਂਕਿ ਵੈਪਨ ਜੋ ਰਿਕਵਰੀ ਸੀਗਾ, ਅਰੈਸਟ ਤੋਂ ਮੁਜ਼ੱਫਰਨਗਰ ਦੇ ਵਿੱਚ ਹੋਇਆ ਸੀਗਾ। ਇਹਨੇ ਜੋ ਅ, ਗੱਡੀ ਸੀ ਉਹ ਡੇਰਾਬੱਸੀ ਲਾਇਆ ਸੀ ਇਹਨੇ। ਉਹ ਮੋਸਟ ਇੰਪੋਰਟੈਂਟ ਸੀਗਾ ਆਪਾਂ ਨੂੰ ਜੋ ਵੈਪਨ ਹੈਗੇ ਆ ਯੂ ਜੋ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਸੀ, ਉਹਨੂੰ ਰਿਕਵਰ ਕਰਨਾ ਸੀਗਾ। ਜੋ ਆਪਣੀ ਐਵੀਡੈਂਸ ਐਕਟ ਦੇ ਤਹਿਤ ਜੋ ਆਪਣੀ ਅ, ਜਦੋਂ ਰਿਕਵਰ ਕਰ ਰਹੇ ਸੀਗੇ, ਉੱਥੇ ਵੀ ਇਹਨਾਂ ਨੇ ਦੁਬਾਰਾ ਕੋਸ਼ਿਸ਼ ਕੀਤਾ ਕਿ ਅ, ਪੁਲਿਸ ਦੇ ਕਸਟਡੀ ਤੋਂ ਕੈਸੇ ਵੀ ਕਰਕੇ ਆਪਣਾ ਨਿਕਲ ਜਾਏ। ਤੋ ਫਿਰ ਅ, ਇਹ ਵੈਪਨ ਖੰਨੇ ਤੋਂ ਹੀ ਬਰਾਮਦ ਹੋਈ ਹੈ, ਸਮਰਾਲੀ ਏਰੀਆ ਤੋਂ ਬਰਾਮਦ ਹੋਈ ਹੈ। ਜਦੋਂ ਇਹ ਅ, ਭੱਜ ਰਿਹਾ ਸੀਗਾ, ਪਾਰਟੀ ਆਪਣੇ ਨਾਲ ਹੀ ਸੀ, ਤਾਂ ਫਿਰ ਉਹਦਾ ਅ, ਉੱਥੇ ਡਿੱਗ ਪਿਆ ਜੀ ਇਹ ਰੋਡ ਸਾਈਡ ਤੇ। ਫਿਰ ਉਹਦੇ ਵਿੱਚ ਇਹਨਾਂ ਦੀ ਹੱਥ ਵੀ ਜੋ ਹੈਗਾ ਉਹ ਫ੍ਰੈਕਚਰ ਹੋਈ ਹੋਈ ਹੈ ਇਹਦੇ ਵਿੱਚ। ਤੋ ਜਿਹੜੇ I think ਇਲਾਜ ਹੋ ਗਿਆ ਜੀ, ਉਹਨੇ ਮੈਡੀਕਲ ਵੀ ਹੋ ਗਿਆ ਹੈਗਾ। ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਾ ਕੇ ਅੱਗੇ ਦੀ ਰਿਮਾਂਡ ਲੈ ਲਵਾਂਗੇ ਜੀ। Thank you.